ਹਾਂਜੀ, ਆਪਾਂ ਅੱਜ ਬਾਂਹ ਦੀ ਕਟਿੰਗ ਕਰਨ ਲੱਗੇ ਆ। ਇਹਦੀ ਬਾਂਹ ਦੀ ਲੰਬਾਈ ਹੈਗੀ ਆ ਪੱਚੀ, ਆਪਾਂ ਤਿੰਨ ਇੰਚ ਐਕਸਟਰਾ ਲੈ ਲੈਣਾ। ਉਹ ਕੁੜੀ ਹੈਗੀ ਜ਼ਿਆਦਾ ਪਤਲੀ, ਢਾਈ ਇੰਚ ਦੀ ਆਪਾਂ ਕਾਟ ਪਾ ਲੈਣੀ ਹੈ, ਢਾਈ ਇੰਚ, ਠੀਕ ਆ। ਇਹਦਾ ਮੋਢਾ ਹੈਗਾ ਸਾਢੇ ਸੱਤ। ਜੇ ਤੁਸੀਂ ਇਦਾਂ ਨਾਪੋਗੇ ਤਾਂ ਸਾਢੇ ਸੱਤ ਆਊਗਾ, ਜੇ ਆਪਾਂ ਇਦਾਂ ਨਾਪਾਂਗੇ ਤਾਂ ਸੱਤ ਇੰਚ ਆਊਗਾ। ਇਸ ਕਰਕੇ ਆਪਾਂ ਨੇ ਸੱਤ ਇੰਚ ਤੇ ਨਿਸ਼ਾਨ ਲਾ ਲਿਆ। ਫਿਰ ਇਹਨੂੰ ਇੱਥੋਂ ਗੁਲਾਈ ਦੇ ਦੇਣੀ ਆਪਾਂ ਨੇ ਹਲਕੀ ਜਿਹੀ, ਇਦਾਂ ਸਿੱਧੀ ਲਾਈਨ ਮਾਰੀ, ਇਦਾਂ ਆਪਾਂ ਨੇ ਇੱਥੋਂ ਗੁਲਾਈ ਦੇਣੀ ਹਲਕੀ ਜਿਹੀ, ਠੀਕ ਹੈ। ਤੇ ਅੰਦਰਲੀ ਕਾਟ ਵੀ ਇੱਥੋਂ ਹਲਕੀ ਜਿਹੀ ਇਦਾਂ, ਠੀਕ ਹੈ। ਫਿਰ ਇਹਦੀ ਸਾਢੇ ਪੱਚੀ ਤੇ ਨਿਸ਼ਾਨ ਲਗਾਇਆ, ਇਹਦੀ ਮੂਹਰੀ ਰੱਖਣੀ ਇੱਥੋਂ ਚਾਰ ਇੰਚ। ਫਿਰ ਸਕੇਲ ਦੇ ਨਾਲ ਇਹਨੂੰ ਇੱਥੇ ਮਿਲਾ ਦੇਣਾ। ਕੁੜੀ ਬਹੁਤ ਜ਼ਿਆਦਾ ਪਤਲੀ ਆ, ਇਸ ਕਰਕੇ ਆਪਾਂ ਅੱਧਾ ਅੱਧਾ ਇੰਚ ਦੀ ਅੰਦਰ ਨੂੰ ਗੁਲਾਈ ਦੇਵਾਂਗੇ ਇਸ ਤਰ੍ਹਾਂ, ਤਾਂ ਕਿ ਇਹਨੂੰ ਪੂਰੀ ਫਿਟਿੰਗ ਚ ਆ ਜਾਵੇ ਬਾਜੂ। ਉਹ ਬਾਂਹ ਦੀ ਲੰਬਾਈ ਇਹਦੀ ਇਸ ਕਰਕੇ ਜ਼ਿਆਦਾ ਕਿ ਇਹਨੇ ਬਾਂਹ ਆਪਣੀ ਉਰੇ ਤੱਕ ਰਖਾਈ ਆ, ਉਰੇ ਤੱਕ, ਤਾਂ ਕਿ ਦੋ ਚਾਰ ਚੁੰਟਾਂ ਇਹਦੇ ਵਿੱਚ ਪੈ ਜਾਣ। ਸਾਢੇ ਪੱਚੀ ਲੰਬਾਈ ਆ, ਪੱਚੀ ਲੰਬਾਈ ਆ, ਸਾਢੇ ਪੱਚੀ ਆਪਾਂ ਰੱਖ ਲਈ ਤੇ ਢਾਈ ਇੰਚ ਐਕਸਟਰਾ ਰੱਖਿਆ। ਇੱਥੋਂ ਮੋਢਾ ਇਹਦਾ ਹੈਗਾ ਸਾਢੇ ਸੱਤ, ਇੱਥੋਂ ਟੇਢਾ ਨਾਪਿਆ ਸਾਢੇ ਸੱਤ ਆ, ਜੇ ਸਿੱਧਾ ਨਾਪਾਂਗੇ ਸੱਤ ਇੰਚ ਆਊਗਾ। ਤੇ ਸਿੱਧੀ ਲਾਈਨ ਮਾਰ ਕੇ ਤੁਸੀਂ ਇੱਥੋਂ, ਠੀਕ ਆ, ਉੱਪਰ ਨੂੰ ਅੱਧੇ ਇੰਚ ਦੀ ਆਪਾਂ ਗੁਲਾਈ ਪਾ ਦੇਣੀ ਆ, ਤੇ ਅੰਦਰ ਨੂੰ ਵੀ ਥੋੜੀ ਜਿਹੀ ਹਲਕੀ ਜਿਹੀ ਗੁਲਾਈ, ਠੀਕ ਆ। ਇੱਥੋਂ ਆਪਾਂ ਮਾਰਜਨ ਰੱਖ ਕੇ ਡੇਢ ਡੇਢ ਇੰਚ ਦਾ, ਠੀਕ ਆ, ਫਿਰ ਕਟਿੰਗ ਕਰ ਦੇਣਾ ਇਹਨੂੰ।
ਠੀਕ ਹੈ, ਇੱਥੇ ਆਪਾਂ ਨੇ ਸਾਢੇ ਪੱਚੀ ਇੱਥੇ ਕੱਟ ਲਾ ਦੇਣਾ ਇੱਕ। ਪੱਚੀ ਤਿਆਰ ਆ, ਸਾਢੇ ਪੱਚੀ ਤਾਂ ਰੱਖੀ ਹੈ ਕਿਉਂਕਿ ਅੱਧਾ ਇੰਚ ਇੱਥੇ ਆਪਣਾ ਦਾ ਬਚਾ ਜਾਣਾ ਅੰਦਰ ਜਦੋਂ ਸਿਲਾਈ ਕਰਾਂਗੇ। ਪੱਚੀ ਤਿਆਰ ਹੈ ਜੀ। ਇਹ ਜਿਨ੍ਹਾਂ ਦੀ ਸੋਲਾਂ ਫਿਟਿੰਗ ਆ, ਉਹਨਾਂ ਦੀ ਇਹ ਬਾਂਹ। ਕਈਆਂ ਦੀ ਬਾਂਹ ਮੋਟੀ ਹੁੰਦੀ ਹੈ, ਕਈਆਂ ਦੀ ਪਤਲੀ ਹੁੰਦੀ ਆ, ਕਈ ਖੁੱਲੇ ਬਣਦੇ ਨੇ। ਤੇ ਆਪਣਾ ਕੱਪੜਾ ਬਚ ਗਿਆ, ਇਹਨੂੰ ਆਪਾਂ ਗਲੇ ਵਿੱਚ ਲਗਾ ਸਕਦੇ ਹਾਂ ਜਾਂ ਰੇਬ ਰੀਡ ਕੱਢ ਸਕਦੇ ਇਹਦੇ ਵਿੱਚ। ਓਕੇ ਜੀ, thank you.